babushahi times ਤੇ ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਤਸਵੀਰਾਂ ਨੇ ਰਜਿੰਦਰਾ ਹਸਪੀਟਲ ਬਲੱਡ ਬੈਂਕ ਦੀਆਂ। ਸੋ ਗੱਲ ਕਰੀਏ, ਧਰਮਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਆਉਂਦਾ ਹੈ, ਪੁੰਨ ਦੀ ਗੱਲ ਕੀਤੀ ਜਾਂਦੀ ਹੈ, ਦਾਨ ਦੀ ਗੱਲ ਕੀਤੀ ਜਾਂਦੀ ਹੈ ਤੇ ਦੁਨੀਆ ਦੇ ਵਿੱਚ ਸਭ ਤੋਂ ਸਰਵੋਤਮ ਮਨੁੱਖਤਾ ਦਾ ਦਾਨ ਜਿਹਨੂੰ ਕਿਹਾ ਜਾਂਦਾ ਹੈ ਖੂਨਦਾਨ। ਸੋ ਖੂਨਦਾਨ ਦੇ ਖੇਤਰ ਦੀ ਗੱਲ ਕਰੀਏ ਤਾਂ ਖੂਨਦਾਨ ਖੇਤਰ ਦੇ ਵਿੱਚ ਮਿਸ਼ਨ ਲਾਲੀ ਤੇ ਹਰਿਆਲੀ ਵੱਲੋਂ ਵੱਡੇ ਜਿਹੜੇ ਕਾਰਜ ਨੇ ਉਹ ਸਮਾਜ ਸੇਵਾ ਦੇ ਨਿਭਾਏ ਜਾ ਰਹੇ ਨੇ। ਜੇ ਮੈਂ ਹੁਣ ਤੱਕ ਦੱਸਾਂ ਵੀ ਪੈਂਤੀ ਹਜ਼ਾਰ ਜਿਹੜਾ ਯੂਨਿਟ ਹੈ, ਵੱਖ-ਵੱਖ ਪਿੰਡਾਂ ਦੀ ਗੱਲ ਕਰਾਂ, ਸ਼ਹਿਰਾਂ ਦੀ ਗੱਲ ਕਰਾਂ, ਹਜ਼ਾਰਾਂ ਹੀ ਕੈਂਪ ਲਗਾ ਕੇ ਇਹ ਯੂਨਿਟ ਮਨੁੱਖਤਾ ਦੀ ਭਲਾਈ ਲਈ ਮਿਸ਼ਨ ਲਾਲੀ ਤੇ ਹਰਿਆਲੀ ਵੱਲੋਂ ਇਕੱਤਰ ਕੀਤੇ ਗਏ ਨੇ। ਸੋ ਹਰ ਪੰਜ ਤਰੀਕ ਤੇ ਵੀਹ ਤਰੀਕ ਨੂੰ ਉਹਨਾਂ ਵੱਲੋਂ ਇੱਕ ਕੈਂਪ ਲਗਾਇਆ ਜਾਂਦਾ ਹੈ ਤੇ ਇਸ ਕੈਂਪ ਦੇ ਵਿੱਚ ਜਿੱਥੇ ਇਹਨਾਂ ਦੇ ਕੋਲ ਬਹੁਤ ਸਾਰੇ ਡੋਨਰ ਇਹਨਾਂ ਦੀ ਸੰਸਥਾ ਦੇ ਨਾਲ ਜੁੜੇ ਨੇ, ਹੋਰ ਵੀ ਬਹੁਤ ਸਾਰੇ ਡੋਨਰ ਇੱਥੇ ਖੂਨਦਾਨ ਕਰਨ ਲਈ ਆਉਂਦੇ ਨੇ। ਤਸਵੀਰਾਂ ਮੈਂ ਕਹਾਂਗਾ ਕੈਮਰਾਮੈਨ ਨੂੰ ਦਿਖਾਣ ਵੀ ਡੋਨਰ ਤੁਸੀਂ ਵੇਖ ਰਹੇ ਹੋ। ਗੁਰਦਾਸ ਮਾਨ ਦਾ ਜਿਵੇਂ ਗਾਣਾ ਕਹਿੰਦਾ ਵੀ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਉਮਰਾਂ ਸੱਠ ਤੋਂ ਨੇੜੇ ਵੀ ਨੇ। ਤੁਸੀਂ ਜਿੱਦਾਂ ਕਿ ਕਿਹਾ ਜਾਂਦਾ ਵੀ ਪੈਂਹਠ ਸਾਲ ਤੋਂ ਥੱਲੇ ਵਾਲਾ ਵਿਅਕਤੀ ਖੂਨਦਾਨ ਦੇ ਸਕਦਾ ਹੈ, ਚਿਹਰੇ ਤੇ ਮੁਸਕਰਾਹਟ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂ ਹਾਂਜੀ ਸਰ, ਕਿੱਥੋਂ ਆਏ ਹੋ ਜੀ?
ਫਤਿਹਪੁਰ ਪਿੰਡ ਜੀ।
ਫਤਿਹਪੁਰ ਪਿੰਡ ਤੋਂ। ਸੋ ਮਿਸ਼ਨ ਲਾਲੀ ਤੇ ਹਰਿਆਲੀ ਤੋਂ ਕਿਵੇਂ ਪ੍ਰਭਾਵਿਤ ਹੋਏ ਹੋ ਤੁਸੀਂ?
ਬਸ ਦਿਲ 'ਚ ਸ਼ੌਂਕ ਸੀ ਵੀ ਖੂਨਦਾਨ ਕਰੀਏ, ਕਿਸੇ ਦੇ ਕੰਮ ਆਵੇ, ਕਿਸੇ ਲੋੜਵੰਦ ਦੇ ਕੰਮ ਆਵੇ।
ਸੋ ਕਿੰਨੀ ਵਾਰੀ ਖੂਨਦਾਨ ਕਰ ਚੁੱਕੇ ਹੋ?
ਕਰ ਤੀਹ ਕੁ ਵਾਰ ਕਰ ਚੁੱਕੇ ਤੀਹ
ਤੀਹ ਵਾਰ ਕਰ ਚੁੱਕੇ ਹੋ। ਤੇ ਹੋਰ ਕੀ ਸੁਨੇਹਾ ਨੌਜਵਾਨਾਂ ਨੂੰ, ਅੱਜ ਦੀ ਪੀੜ੍ਹੀ ਨੂੰ ਕੀ ਸੁਨੇਹਾ ਤੁਹਾਡੇ ਵੱਲੋਂ?
ਨੌਜਵਾਨਾਂ ਨੂੰ ਇਹਦੇ ਵਿੱਚ ਵੱਧ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ, ਇਹ ਕਿਸੇ ਦੇ ਕੰਮ ਆਉਂਦਾ।
ਬਿਲਕੁਲ ਜੀ, ਬਹੁਤ ਹੀ ਸੋਹਣੇ ਸ਼ਬਦਾਂ ਵਿੱਚ ਗੱਲ ਕਹੀ ਹੈ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਂ ਹੈ ਤੁਹਾਡਾ ਜੀ?
ਮੈਂ ਅਮਰਜੀਤ ਸਿੰਘ ਰੰਧਾਵਾ, ਜ਼ਿਲ੍ਹਾ ਪ੍ਰਧਾਨ ਪੰਚਾਇਤ ਯੂਨੀਅਨ ਪਟਿਆਲਾ।
ਹਾਂਜੀ।
ਮੈਂ ਉੱਨੀ ਸੌ ਪਚਾਨਵੇਂ ਦੇ ਵਿੱਚ ਪਹਿਲੀ ਵਾਰ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਅਗਵਾਈ 'ਚ ਬਲਵੇੜੇ ਵਿਖੇ ਖੂਨਦਾਨ ਕੀਤਾ ਸੀ। ਉਸ ਤੋਂ ਬਾਅਦ ਮੈਂ ਮਿਸ਼ਨ ਲਾਲੀ ਤੇ ਹਰਿਆਲੀ ਨਾਲ ਹਰਦੀਪ ਸਨੌਰ ਜੀ ਨਾਲ ਜੁੜਿਆ ਅਤੇ ਅਸੀਂ ਜਿੱਥੇ ਖੁਦ ਆਪ ਖੂਨਦਾਨ ਕਰਦੇ ਹਾਂ, ਉੱਥੇ ਆਪਣੇ ਨੌਜਵਾਨ ਦੋਸਤਾਂ ਮਿੱਤਰਾਂ ਨੂੰ ਵੀ ਮਤਲਬ ਪ੍ਰੇਰੀਦਾ ਕਿ ਖੂਨਦਾਨ ਕੀਤਾ ਜਾਵੇ, ਕਿਉਂਕਿ ਹੋਰ ਹਰ ਇੱਕ ਚੀਜ਼ ਪੈਸੇ ਨਾਲ ਤਿਆਰ ਹੋ ਸਕਦੀ ਆ, ਪਰ ਇੱਕ ਖੂਨ ਆ ਜਿਹੜਾ ਇਹ ਆਦਮੀ ਦੇ ਵਿਅਕਤੀ ਦੇ ਸਰੀਰ ਦੇ ਵਿੱਚ ਹੀ ਪੈਦਾ ਹੋਣਾ, ਅਤੇ ਉਹ ਆਪਾਂ ਖੂਨਦਾਨ ਕਰਕੇ ਦੂਸਰਿਆਂ ਦੀ ਮਦਦ ਕਰ ਸਕਦੇ ਹਾਂ, ਉਹਨਾਂ ਦੀ ਜਾਨ ਬਚਾ ਸਕਦੇ ਹਾਂ। ਅਸੀਂ ਮੇਰੇ ਘਰ ਖੂਨਦਾਨ ਕੈਂਪ ਲਗਾਏ ਅਤੇ ਦੋ ਵਾਰ ਮੈਂ ਬਲਵੇੜੇ ਵਿਖੇ ਆਪਣੇ ਘਰ ਵਿਖੇ ਵੀ ਖੂਨਦਾਨ ਕੈਂਪ ਲਵਾਏ।
ਸੋ ਬਿਲਕੁਲ ਜੀ, ਬਹੁਤ ਸੋਹਣੀ ਗੱਲ ਕਹੀ ਵੀ ਸਾਇੰਸ ਨੇ, ਟੈਕਨੋਲੋਜੀ ਨੇ ਇੰਨੀ ਤਰੱਕੀ ਕਰ ਲਈ ਹੈ ਭਾਵੇਂ ਕਿ, ਲੇਕਿਨ ਖੂਨ ਜਿਹੜਾ ਹੈਗਾ ਮਨੁੱਖ ਤੋਂ ਲੈ ਕੇ ਮਨੁੱਖ ਨੂੰ ਹੀ ਲੱਗਣਾ। ਸੋ ਹੋਰ ਵੀ ਸਾਡੇ ਨਾਲ ਦਾਨੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਂ ਤੁਹਾਡਾ ਜੀ? ਗੁਰਬਖਸ਼ ਸਿੰਘ ਜੀ, ਖੂਨਦਾਨ ਕਰਨਾ ਇੱਕ ਵੱਡੀ ਸੇਵਾ, ਤੁਹਾਨੂੰ ਇਹ ਲਗਨ ਮਿਸ਼ਨ ਲਾਲੀ ਹਰਿਆਲੀ ਤੋਂ ਲੱਗੀ, ਕਿੱਥੋਂ ਲੱਗੀ?
ਹਾਂਜੀ, ਇਹਨਾਂ ਤੋਂ ਹੀ ਲੱਗੀ, ਹਰਦੀਪ ਸਿੰਘ ਇਹਨਾਂ ਤੋਂ।
ਕਿੰਨੀ ਵਾਰੀ ਖੂਨਦਾਨ ਕਰ ਚੁੱਕੇ ਹੋ?
ਤੀਜੀ ਵਾਰੀ ਕਰ ਰਹੇ।
ਕਿਹੜਾ ਗਰੁੱਪ ਹੈ ਤੁਹਾਡਾ?
ਵੀ।
ਸੋ ਸੁਨੇਹਾ ਕੀ ਹੈ ਨੌਜਵਾਨਾਂ ਨੂੰ? ਕਈ ਵਾਰੀ ਡਰਦੇ ਨੇ ਖੂਨਦਾਨ ਦੇਣ ਤੋਂ, ਸਰੀਰਕ ਸਮਰੱਥਾ ਵੀ, ਉਮਰ ਵੀ ਪੂਰੀ ਕਰਦੇ ਨੇ, ਸਰੀਰ ਭਾਰ ਵੀ ਉਹਨਾਂ ਦਾ ਠੀਕ ਹੁੰਦਾ ਹੈ।
ਹਾਂਜੀ। ਨਹੀਂ।
ਕਈ ਵਾਰੀ ਪਰਿਵਾਰਕ ਮੈਂਬਰ ਮੈਂ ਦੇਖਿਆ ਬਹੁਤ ਵਾਰ ਵੀ ਖੂਨ ਦੀ ਲੋੜ ਪੈਂਦੀ ਹੈ, ਉਹਨਾਂ ਦੇ ਬੱਚੇ ਜਵਾਨ ਹੁੰਦੇ ਨੇ, ਕਈ ਵਾਰੀ ਉਹ ਡਰ ਰਹੇ ਹੁੰਦੇ ਨੇ ਤੇ ਖੂਨਦਾਨ ਲਈ ਅੱਗੋਂ ਸਿਫਾਰਸ਼ਾਂ ਜਾਂ ਮਿੱਤਰਾਂ ਦੋਸਤਾਂ ਨੂੰ ਕਹਿ ਰਹੇ ਹੁੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਸਰ, ਇਹ ਖੂਨਦਾਨ ਤਾਂ ਕਰਨਾ ਚਾਹੀਦਾ ਹੈ। ਕਿਸੇ ਦੀ ਜਾਨ, ਕਿਸੇ ਆਪਣੇ ਨਾਲ ਬਚ ਜੇ ਕਿਸੇ ਦੀ ਜਾਨ, ਤਾਂ ਬਹੁਤ ਵਧੀਆ ਹੈ। ਮੈਂ ਇਸ ਚੀਜ਼ ਵਧੀਆ।
ਸੋ ਬਹੁਤ ਵਧੀਆ ਸੁਨੇਹਾ। ਦੇਖੋ, ਹੋਰ ਵੀ ਸਾਰੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੈਂ ਜੀ ਅਵਤਾਰ ਸਿੰਘ ਪਟਿਆਲਾ, ਵੈਸ ਪ੍ਰਧਾਨ ਇਸ ਲਾਲੀ ਤੇ ਹਰਿਆਲੀ ਹਰਿਆਲੀ। ਔਰ ਇਹ ਵੀਹ ਕੁ ਵਾਰੀ ਬਲੱਡ ਡੋਨੇਟ ਕਰ ਚੁੱਕਿਆ ਅਤੇ ਹੋਰ ਲੋਕਾਂ ਨੂੰ ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ ਅਤੇ ਆਪ ਤੰਦਰੁਸਤ ਰਹੋ ਅਤੇ ਅੱਗੇ ਬੱਚਿਆਂ ਨੂੰ ਪ੍ਰੇਰਿਤ ਕਰੋ ਅਤੇ ਬਹੁਤ ਵਧੀਆ ਉਪਰਾਲਾ ਗਿਫਟ ਬਲੱਡ ਦਾ ਹਰ ਇੱਕ ਬੰਦੇ ਨੂੰ ਇਹ ਮਿਲਣਾ ਚਾਹੀਦਾ।
ਸੋ ਕੀ ਕਹੋਗੇ, ਮਿਸ਼ਨ ਲਾਲੀ ਤੇ ਹਰਿਆਲੀ ਦਾ ਐਡਾ ਵੱਡਾ ਉਪਰਾਲਾ, ਪੈਂਤੀ ਹਜ਼ਾਰ ਯੂਨਿਟ ਕਰ ਚੁੱਕੇ ਨੇ ਹੁਣ ਤੱਕ।
ਇਹ ਸਾਡਾ ਨੇਤਾ ਜੀ ਖੜ੍ਹੇ ਆ ਹਰਦੀਪ ਸਿੰਘ ਸਨੌਰ ਅਤੇ ਬਾਕੀ ਪੂਰੀ ਟੀਮ ਆ, ਹਰਮੀਤ ਸਿੰਘ ਬਲਵਿੰਦਰ, ਅਮਰਜੀਤ ਰੰਧਾਵਾ ਅਮਰਜੀਤ ਰੰਧਾਵਾ, ਬਾਕੀ ਹੋਰ ਸਾਰੇ, ਅਵਤਾਰ ਸਿੰਘ ਬਲਬੇੜਾ, ਕਿਰਪਾਲ ਸਿੰਘ ਪੰਜੋਲਾ, ਇਹ ਸਾਰੇ ਪੂਰੀ ਟੀਮ ਦੇ ਮੈਂਬਰ ਆ। ਬਹੁਤ ਦਿਲ ਨਾਲ ਕੰਮ ਕਰਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਕਹਿੰਦੇ ਜਿੱਦਾਂ ਟੀਮ ਖੇਡਦੀ ਹੈ ਤਾਂ ਗੋਲ ਹੁੰਦਾ ਹੈ, ਇੱਦਾਂ ਸਾਰੀ ਜਿਹੜੀ ਟੀਮ ਹੈ ਮਿਸ਼ਨ ਲਾਲੀ ਤੇ ਹਰਿਆਲੀ ਦੇ ਮੇਰੇ ਨਾਲ ਨੇ। ਹਰਦੀਪ ਜੀ, ਪਹਿਲਾਂ ਤੇ ਤੁਹਾਡਾ ਸਵਾਗਤ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਬੜੀ ਖੁਸ਼ੀ ਹੋਈ ਅੱਜ ਚੈਨਲ ਦੇ ਵਿੱਚ ਅਸੀਂ ਸਾਨੂੰ ਕਿਸੇ ਨੇ ਦੱਸਿਆ ਵੀ ਪੈਂਤੀ ਹਜ਼ਾਰ ਯੂਨਿਟ ਤੁਹਾਡੇ ਵੱਲੋਂ, ਮੈਨੂੰ ਲੱਗਦਾ ਵੀ ਸਿਹਤ ਇੰਨੀ ਹੈ ਨਹੀਂ ਤੁਹਾਡੀ ਤੇ ਪੈਂਤੀ ਹਜ਼ਾਰ ਬੰਦਿਆਂ ਦਾ ਤੁਸੀਂ ਖੂਨ ਨਿਚੋੜ ਚੁੱਕੇ ਹੋ।
ਸਾਡੀ ਸਾਰੀ ਟੀਮ ਹੈ ਜੀ ਮਿਸ਼ਨ ਲਾਲੀ ਤੇ ਹਰਿਆਲੀ ਦੇ ਨਾਲ ਬਹੁਤ ਸਾਰੇ ਵਲੰਟੀਅਰ ਜੁੜੇ ਹੋਏ ਨੇ। ਜਿੱਥੇ ਉਹ ਖੁਦ ਆਪ ਖੂਨਦਾਨ ਕਰਦੇ ਆ, ਉੱਥੇ ਆਪਣੇ ਸੱਜਣਾ ਮਿੱਤਰਾਂ ਨੂੰ ਔਰ ਖਾਸ ਗੱਲ ਵਿਆਹ ਸ਼ਾਦੀ ਦੇ ਸਮਾਗਮ ਦੇ ਵਿੱਚ, ਭੋਗ ਸਮਾਗਮ ਦੇ ਮੌਕੇ ਖੂਨਦਾਨ ਕੈਂਪ ਲਗਾਈਦਾ, ਉੱਥੇ ਵੀ ਜਿਹੜੇ ਹੈਗੇ ਆ ਵੱਡੀ ਗਿਣਤੀ ਦੇ ਵਿੱਚ ਲੋਕ ਖੂਨਦਾਨ ਕਰਦੇ ਆ। ਅਸਲ ਦੇ ਵਿੱਚ ਖੂਨਦਾਨ ਕਰਨ ਵਾਸਤੇ ਕਈ ਵਾਰ ਕੁਝ ਲੋਕਾਂ ਨੂੰ ਮੌਕਾ ਨਹੀਂ ਮਿਲਦਾ ਤੇ ਸਾਡੇ ਵੱਲੋਂ ਬੜਾ ਇਹ ਇਨੀਸ਼ੀਏਟਿਵ ਜਿਹੜਾ ਹੈਗਾ ਸ਼ੁਰੂ ਕੀਤਾ ਗਿਆ, ਉਪਰਾਲਾ ਸ਼ੁਰੂ ਕੀਤਾ ਗਿਆ ਕਿ ਭੋਗ ਸਮਾਗਮਾਂ ਦੇ ਮੌਕੇ ਖੂਨਦਾਨ ਕੈਂਪ ਲਗਾਉਣੇ ਸ਼ੁਰੂ ਕੀਤੇ।
ਹੂੰ
ਮੇਰੇ ਮਾਤਾ ਜੀ ਐਕਸਪਾਇਰ ਹੋਏ, ਉਦੋਂ ਵੀ ਅਸੀਂ ਖੂਨਦਾਨ ਕੈਂਪ ਲਗਾਇਆ ਤੇ ਬਾਕੀ ਵਲੰਟੀਅਰ ਵੀ ਤੁਹਾਨੂੰ ਦੱਸਣਗੇ ਕਿ ਕਦੋਂ ਕਦੋਂ ਉਹਨਾਂ ਨੇ ਖੂਨਦਾਨ ਕੈਂਪ ਲਵਾਏ। ਔਰ ਸਾਡੇ ਰਜਿੰਦਰਾ ਹਸਪੀਟਲ ਦੇ ਵਿੱਚ ਪਿਛਲੇ ਸਾਢੇ ਬਾਰਾਂ ਸਾਲ ਤੋਂ ਪੰਜ ਮਈ ਦੋ ਹਜ਼ਾਰ ਬਾਰਾਂ ਤੋਂ ਲਗਾਤਾਰ ਹਰ ਮਹੀਨੇ ਦੀ ਪੰਜ ਅਤੇ ਵੀਹ ਤਰੀਕ ਨੂੰ ਖੂਨਦਾਨ ਕੈਂਪ ਲਗਾਇਆ ਜਾਂਦਾ ਤਾਂ ਕਿ ਲੋੜਵੰਦ ਮਰੀਜ਼ਾਂ ਨੂੰ ਸਮੇਂ ਸਿਰ ਖੂਨ ਮਿਲ ਸਕੇ, ਕਿਉਂਕਿ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ ਪਰ ਫਿਰ ਵੀ ਖੂਨ ਹੈ ਜਿਹੜਾ ਡੁਪਲੀਕੇਟ ਨਹੀਂ ਬਣਾਇਆ ਜਾ ਸਕਿਆ।
ਹੂੰ ਹੂੰ
ਮਨੁੱਖੀ ਸਰੀਰ ਅੰਦਰ ਪੈਦਾ ਹੋਣ ਵਾਲਾ ਖੂਨ ਹੈ ਜਿਹੜਾ, ਇਹ ਹੀ ਕਿਸੇ ਦੀ ਜਾਨ ਬਚਾਉਣ ਦੇ ਵਿੱਚ ਸਹਾਈ ਸਿੱਧ ਹੁੰਦਾ। ਸਾਰੇ ਖੂਨਦਾਨੀ ਜਿਹੜੇ ਆ ਵਧਾਈ ਦੇ ਪਾਤਰ ਨੇ।
ਸੋ ਮਫਲਰ ਗਲ ਵਿੱਚ ਪਾਇਆ ਹੋਇਆ ਹੈ ਤੁਸੀਂ ਮਿਸ਼ਨ ਲਾਲੀ ਤੇ ਹਰਿਆਲੀ ਦੇ, ਇਹਦੇ ਬਾਰੇ ਵੀ ਦੱਸੋ।
ਸਾਡੇ ਮਿਸ਼ਨ ਦਾ ਜਿਹੜਾ ਹੈਗਾ ਇਹ ਉਪਰਾਲਾ ਵੀ ਜਿੱਥੇ ਠੰਡ ਦੇ ਵਿੱਚ ਠੰਡ ਤੋਂ ਬਚਣ ਵਾਸਤੇ ਮਫਲਰ ਵੀ ਵਰਤਿਆ ਜਾਵੇ ਤੇ ਉੱਥੇ ਨਾਲ ਦੀ ਨਾਲ ਸੁਨੇਹਾ ਵੀ ਹੋਵੇ ਵੀ ਸਾਡਾ ਮਿਸ਼ਨ ਲਾਲੀ ਤੇ ਹਰਿਆਲੀ ਹੈ। ਗਰਮੀਆਂ ਦੇ ਵਿੱਚ ਅਸੀਂ ਗਮਛੇ ਗਰਮੀਆਂ ਵਾਲੇ ਕਾਟਨ ਵਾਲੇ ਦਿੰਦੇ ਹਾਂ, ਸਿਆਲ ਦੇ ਵਿੱਚ ਇਹ ਦਿੰਦੇ ਹਾਂ। ਤਾਂ ਹੁਣ ਅਸੀਂ ਜਿਹੜੇ ਹੈਗੇ ਆ ਮੱਗ ਤਿਆਰ ਕਰਵਾਏ ਸੀਗੇ, ਮੱਗ ਡਿਸਟਰੀਬਿਊਟ ਕਰ ਰਹੇ ਹਾਂ, ਸਨਮਾਨ ਚਿੰਨ੍ਹ ਦਿੰਦੇ ਹਾਂ, ਸਨਮਾਨ ਸਮਾਗਮ ਕਰਵਾਉਂਦੇ ਹਾਂ। ਜਿਹੜੇ ਖੂਨਦਾਨੀ ਲਗਾ ਲਗਾਤਾਰ ਰੈਗੂਲਰ ਖੂਨਦਾਨ ਕਰਦੇ ਆ, ਉਹਨਾਂ ਨੂੰ ਸਨਮਾਨਿਤ ਕਰਦੇ ਆ। ਉਹਦੇ ਵਾਸਤੇ ਅਸੀਂ ਸਟਾਰ।
ਕਰ ਰਹੇ ਸੀ ਅਸੀਂ ਹਰਦੀਪ ਜੀ ਨਾਲ। ਹਰਦੀਪ ਜੀ, ਆਪਣਾ ਨੰਬਰ ਜ਼ਰੂਰ ਸੰਸਥਾ ਦਾ ਡਿਕਲੇਅਰ ਕਰੋ।
ਮੇਰਾ ਨੰਬਰ ਅਠਾਨਵੇਂ ਇੱਕ ਛਿਆਲੀ ਨੌਂ ਗਿਆਰਾਂ ਇਕਾਹਠ, ਨੌਂ ਅੱਠ ਇੱਕ ਚਾਰ ਛੇ ਨੌਂ ਇੱਕ ਇੱਕ ਛੇ ਇੱਕ। ਕੋਈ ਵੀ ਸੱਜਣ ਕਿਸੇ ਵੀ ਸਮਾਗਮ ਦੇ ਮੌਕੇ ਖੂਨਦਾਨ ਕੈਂਪ ਲਗਵਾਉਣਾ ਚਾਹੇ, ਪੂਰੇ ਪੰਜਾਬ ਦੇ ਵਿੱਚ ਸਾਡੇ ਗਰੁੱਪ ਵੱਲੋਂ ਸਹਿਯੋਗੀ ਸੰਸਥਾਵਾਂ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਏ ਜਾਂਦੇ ਹਨ। ਪੂਰੇ ਪੰਜਾਬ ਕੀ, ਪੂਰੇ ਹਿੰਦੁਸਤਾਨ ਜਾਂ ਪੂਰੇ ਭਾਰਤ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਕਿਤੇ ਵੀ ਕਿਸੇ ਨੇ ਵੀ ਕੋਈ ਖੂਨਦਾਨ ਕੈਂਪ ਲਗਾਉਣਾ ਹੋਵੇ, ਸਾਡੇ ਵਲੰਟੀਅਰ ਹਰ ਸ਼ਹਿਰ ਦੇ ਵਿੱਚ, ਹਰ ਦੇਸ਼ ਦੇ ਵਿੱਚ ਮੌਜੂਦ ਨੇ। ਉਹਨਾਂ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਜਾ ਸਕਦਾ।
ਸੋ ਬਿਲਕੁਲ ਹਰਦੀਪ ਜੀ ਨੇ ਜਿੱਦਾਂ ਦੱਸਿਆ ਵੀ ਭੋਗਾਂ ਉੱਤੇ ਵੀ ਸ਼ੁਰੂਆਤ ਕੀਤੀ, ਇੱਕ ਵੱਡਾ ਕਾਰਜ ਹੈ। ਸੋ ਇਹ ਮੁਹਿੰਮ ਨੂੰ ਹੁੰਗਾਰਾ ਮਿਲਿਆ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਇਹ ਮੁਹਿੰਮ ਨੂੰ ਅਮਲੀ ਜਾਮਾ ਪਹਿਨਾਇਆ। ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਅਵਤਾਰ ਸਿੰਘ ਬਲਬੇੜਾ ਜੀ।
ਅਵਤਾਰ ਸਿੰਘ ਬਲਵੇੜਾ ਜੀ, ਇੱਕ ਬਲੱਡ ਕੈਂਪ ਲਗਾਇਆ ਗਿਆ ਸੀ ਭੋਗ ਤੇ, ਦੱਸੋ ਕਿ ਇਹ ਕਿੱਥੇ ਲਗਾਇਆ ਗਿਆ ਸੀ,
ਬਲਬੇੜੇ ਗੁਰਦੁਆਰਾ ਸਾਹਿਬ ਲੋਕ ਆਏ ਸੀ ਕੈਂਪ, ਸਾਡੇ ਫਾਦਰ ਸਾਹਿਬ ਦੇ ਭੋਗ ਤੇ।
ਕਿਹਦੀ ਯਾਦ ਦੇ ਵਿੱਚ ਲਾਇਆ ਗਿਆ ਜੀ? ਸੋ ਇਹਦਾ ਸੁਨੇਹਾ ਕੀ ਮਿਲਿਆ ਸਮਾਜ ਨੂੰ? ਰਿਸ਼ਤੇਦਾਰ ਵੀ ਆਏ ਸਨ, ਆਪਣੇ ਮਿੱਤਰ ਵੀ ਆਏ ਸਨ, ਤੁਹਾਡੇ ਦਰਦੀ ਵੀ ਆਏ ਸਨ, ਤਾਂ ਕੀ ਸੁਨੇਹਾ ਕੀ ਸੀ?
ਬਹੁਤ ਵਧੀਆ, ਬਿਲਕੁਲ ਬਿਲਕੁਲ, ਬਹੁਤ ਵਧੀਆ ਸੁਨੇਹਾ ਮਿਲਦਾ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੁਨੇਹਾ ਬੜਾ ਵਧੀਆ ਮਿਲਿਆ ਜੀ। ਕਾਫੀ ਸਮੇਂ ਤੋਂ ਹਰਦੀਪ ਜੀ ਨਾਲ ਚੱਲ ਰਿਹਾ ਸੀ, ਖੂਨਦਾਨ ਕੈਂਪ ਦੇ ਮੈਂਬਰ ਆ ਇਹਨਾਂ ਨਾਲ ਤੇਤੀ ਵਾਰੀ ਖੂਨਦਾਨ ਆਪ ਕਰ ਚੁੱਕੇ ਹਾਂ। ਬਾਕੀ ਇਹਨਾਂ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਖੂਨਦਾਨ ਲੋਕਾਂ ਨੂੰ ਮਤਲਬ ਕਰਨ ਵਾਸਤੇ ਪ੍ਰੇਰਿਤ ਆ।
ਬਿਲਕੁਲ ਜੀ। ਸੋ ਅਸੀਂ ਅਗਲੇ ਅ, ਹੋਰ ਵੀ ਗੱਲਬਾਤ ਕਰਦੇ ਹਾਂ, ਸੰਸਥਾ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਅ, ਚਾਹਾਂਗੇ। ਸਰ, ਹਾਂਜੀ, ਕੀ ਨਾਂ ਤੁਹਾਡਾ ਜੀ?
ਸੁਖਦੀਪ ਸਿੰਘ ਸੋਹਲ ਜੀ।
ਸੁਖਦੀਪ ਜੀ, ਜੁੜੇ ਹੋਏ ਹੋ ਮਿਸ਼ਨ ਲਾਲੀ ਤੇ ਹਰਿਆਲੀ ਦੇ ਨਾਲ, ਸੋ ਕੀ ਕਹਿਣਾ ਚਾਹੋਗੇ ਇਸ ਮਿਸ਼ਨ ਬਾਰੇ,
ਹਾਂਜੀ ਹਾਂਜੀ ਸਰ, ਮੈਂ ਉੱਨੀ ਸੌ ਬਾਨਵੇਂ ਤੋਂ ਬਲੱਡ ਡੋਨੇਟ ਕਰ ਰਿਹਾ। ਮੇਰਾ B negative group blood group ਹੈ ਅਤੇ ਘੱਟੋ ਘੱਟ ਮੈਂ ਚੁਰੰਜਾ ਵਾਰ, ਫਿਫਟੀ ਫੋਰ ਟਾਈਮਸ ਬਲੱਡ ਡੋਨੇਟ ਕਰਤਾ ਹੈ ਅਤੇ ਇਹਨਾਂ ਨਾਲ।
ਕਿਉਂਕਿ ਬੜੀ ਜ਼ਰੂਰਤ ਰਹਿੰਦੀ ਵੀ ਨੇ?
ਹਾਂਜੀ ਹਾਂਜੀ ਅਤੇ ਮੇਰੇ ਫਾਦਰ ਸਾਹਿਬ ਆਨਰਰੀ ਕੈਪਟਨ ਲਾਭ ਸਿੰਘ ਦੀ ਡੈਥ ਹੋ ਗਈ ਸੀ। ਹਰਦੀਪ ਜੀ ਤੋਂ ਪ੍ਰੇਰਿਤ ਹੋ ਕੇ ਅਸੀਂ ਉਹਨਾਂ ਦੇ ਭੋਗ 'ਤੇ ਕੈਂਪ ਲਗਾਇਆ ਸੀ ਅਤੇ ਮੈਂ ਉਹਨਾਂ ਦੀ ਜਿਹੜੀ ਬਾਡੀ ਸੀ, ਉਹ ਮਨੁੱਖਤਾ ਦੀ ਭਲਾਈ ਵਾਸਤੇ, ਮੈਡੀਕਲ ਰਿਸਰਚ ਵਾਸਤੇ ਮੈਡੀਕਲ ਕਾਲਜ ਪਟਿਆਲਾ ਨੂੰ ਦਾਨ ਕੀਤੀ ਸੀ ਅਤੇ ਮੈਂ ਖੁਦ ਵੀ ਆਪਣੀ ਬਾਡੀ ਦਾਨ ਕੀਤੀ ਹੋਈ ਹੈ ਕਿ ਮੇਰੇ ਮਰਨ ਉਪਰੰਤ ਜੋ ਮੇਰਾ ਸਰੀਰ ਹੈ, ਉਹ ਦਾਨ ਕੀਤਾ ਜਾਵੇ। ਅਤੇ ਅਸੀਂ ਇਹਨਾਂ ਦੇ ਨਾਲ ਰਲ ਕੇ ਕਾਫੀ ਮਤਲਬ ਕਿ ਖੂਨਦਾਨ ਕਰਦੇ ਹਾਂ ਅਤੇ ਹੋਰ ਵੀ ਜੋ ਹੈ ਯੂਥ ਹੈ, ਮੇਰੀ ਬੇਟੀ ਹੈ, ਏ ਨੈਗੇਟਿਵ ਹੈ, ਉਸਨੇ ਵੀ ਦੋ ਵਾਰ ਖੂਨਦਾਨ ਕੀਤਾ ਅਤੇ ਹਰਦੀਪ ਜੀ ਦੇ ਨਾਲ, ਸੰਸਥਾ ਦੇ ਨਾਲ ਰਲ ਕੇ ਕਾਫੀ ਨੇ ਯੂਥ ਹੈ ਅਤੇ ਹੋਰ ਏਜ ਗਰੁੱਪ ਦੇ ਵੀ ਬੰਦੇ ਨੇ ਜਿਹੜੇ।
ਸੋ ਬਿਲਕੁਲ ਸੁਨੇਹਾ ਦਿੱਤਾ ਉਹਨਾਂ ਨੇ ਵੀ ਹੋਰ ਵੀ ਜਿਹੜੇ ਯੂਥ ਉਹਨਾਂ ਦੇ ਨਾਲ ਜੁੜੇ ਹੋਏ ਨੇ, ਅਸੀਂ ਗੱਲਬਾਤ ਕਰਨੀ ਚਾਹਾਂਗੇ। ਹਸਪੀਟਲ ਪਹੁੰਚੇ ਕਿਉਂਕਿ ਵੱਡਾ ਕਾਰਜ ਹੈ। ਸੋ ਹਾਂਜੀ, ਕੀ ਨਾਂ ਸਰ ਤੁਹਾਡੇ?
ਅਹ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਸਿੰਘ ਭੰਖਰ ਹੈ ਜੀ। ਇਹ ਅਸੀਂ ਦੋ ਹਜ਼ਾਰ ਨੌ ਤੋਂ ਮੈਂ ਹਰਦੀਪ ਸਿੰਘ ਸਨੌਰ ਨਾਲ ਜੁੜਿਆ ਹੋਇਆ ਜੀ ਤੇ ਹੁਣ ਵਾਰ ਮੈਂ ਲਗਭਗ ਪੈਂਤੀ ਤੋਂ ਛੱਤੀ ਵਾਰ ਡੋਨੇਟ ਕਰ ਚੁੱਕਿਆ। ਠੀਕ ਹੈ ਜੀ। ਮੈਂ ਆਪਣੇ ਫਾਦਰ ਸਾਹਿਬ ਦੇ ਪਿੱਛੇ ਦੋ ਹਜ਼ਾਰ ਤੇਈ ਦੇ ਵਿੱਚ ਅ, ਵੀਹ ਦਸੰਬਰ ਨੂੰ, ਯਾਨੀ ਕਿ ਉਨੱਤੀ ਦਸੰਬਰ ਦਾ ਉਹਨਾਂ ਦਾ ਭੋਗ ਸੀਗਾ, ਅਸੀਂ ਭੋਗ ਤੇ ਕੈਂਪ ਲਾਇਆ ਜੀ। ਸਾਨੂੰ ਬਹੁਤ ਵਧੀਆ ਉਪਰਾਲਾ ਮਿਲਿਆ ਤੇ ਅਸੀਂ ਇਦਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਵਿਆਹ ਸ਼ਾਦੀ ਦੇ ਹੋ ਗਏ, ਜਿਵੇਂ ਭੋਗ ਦਾ ਹੋ ਗਿਆ, ਇਹੋ ਜਿਹਾ ਮੋਟੀਵੇਟ ਹੋਰਾਂ ਨੂੰ ਵੀ ਜਾਗਰਤ ਕਰੀਦਾ ਵੀ ਭਾਈ ਇਦਾਂ ਨਹੀਂ, ਇਦਾਂ ਕਰੋ ਤੁਸੀਂ।
ਅੱਜ ਕੀ ਸੁਨੇਹਾ ਸਰ ਤੁਹਾਡੇ ਵੱਲੋਂ?
ਹਾਂ ਜੀ, ਮੇਰੀ ਉਮਰ ਛਿਆਹਠ ਸਾਲ ਦੀ ਹੈ ਜੀ। ਮੈਂ ਵੀਹ ਪੱਚੀ ਵਾਰ ਘੱਟੋ ਘੱਟ ਦੇ ਚੁੱਕਿਆ ਜੀ ਬਲੱਡ। ਬਾਕੀ ਰਣਜੀਤ ਸਿੰਘ ਝੰਡੀ ਤੋਂ ਬੋਲਦਾ। ਬਾਕੀ ਜੁੜੇ ਹੋਏ ਆ ਜੀ ਅਸੀਂ ਅੱਠ ਦੋ ਹਜ਼ਾਰ ਅੱਠ ਦੇ ਨੌਂ ਦੇ ਜੀ। ਅਸੀਂ ਬਹੁਤ ਦੇਰ ਤੋਂ, ਬਹੁਤ ਵਧੀਆ ਜੀ ਕੈਂਪ ਲੱਗਦੇ ਆ ਜੀ, ਹਾਜ਼ਰੀ ਦਿੰਦੇ ਹਾਂ ਜ਼ਰੂਰ।
ਸੋ ਬਿਲਕੁਲ babushahi ਦੀ ਟੀਮ ਅੱਜ ਪਹੁੰਚੀ ਸੀ। ਦੋਸਤੋ, ਜਿਵੇਂ ਦਾਨ ਦੀ ਗੱਲ ਕੀਤੀ ਸੀ ਵੀ ਜਦੋਂ ਕੋਈ ਦਾਨ ਦਿੰਦਾ ਤੇ ਕਈ ਵਾਰੀ ਦਾਨ ਦੇਣ ਦੇ ਲਈ ਅਸੀਂ ਕਿਸੇ ਨੂੰ ਆਪਣੇ ਪੁਰਾਣੇ ਕੱਪੜੇ ਦਿੰਦੇ ਆ, ਪੁਰਾਣੀਆਂ ਚੀਜ਼ਾਂ ਦਿੰਦੇ ਆ, ਪਰ ਦੋਸਤੋ ਖੂਨ ਦਾਨ ਤੁਸੀਂ ਵੇਖ ਰਹੇ ਹੋ ਵੀ ਹੁਣੀ ਐਟ ਏ ਟਾਈਮ ਆਪਣੇ ਸਰੀਰ ਤੋਂ ਲਾਹ ਕੇ ਦਿੱਤਾ ਦਾਨ ਹੈ। ਇਹ ਇਹ ਸਰਵੋਤਮ ਦਾਨ ਹੈ। ਸੁਨੇਹਾ ਹਰਦੀਪ ਨੇ ਇਹੀ ਦਿੱਤਾ ਹੈ ਵੀ ਜੇ ਪੈਂਤੀ ਹਜ਼ਾਰ ਯੂਨਿਟ ਇਕੱਠੇ ਹੋਏ ਨੇ, ਉਹ ਤੁਹਾਡੇ ਲੋਕਾਂ ਦਾ ਪਿਆਰ ਹੈ ਤੇ ਉਹਨਾਂ ਲੋਕਾਂ ਦੇ ਪ੍ਰਤੀ ਤੁਹਾਡੀ ਮਾਨਵਤਾ ਦੀ ਝਲਕ ਹੈ, ਜਿਹਦੇ ਪ੍ਰਤੀ ਅੱਜ ਇਹ ਜਿਹੜੀ ਸੰਸਥਾ ਹੈ ਪੰਜਾਬ ਦੇ ਵਿੱਚ ਨਹੀਂ ਬਲਕਿ ਦੇਸ਼ ਨਹੀਂ ਦੁਨੀਆ ਭਰ ਦੇ ਵਿੱਚ ਲੋਕਾਂ ਨੂੰ ਖੂਨਦਾਨ ਦੇਣ ਲਈ ਪ੍ਰੇਰਿਤ ਕਰ ਰਹੀ ਹੈ। ਵਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪਟਿਆਲਾ ਤੋਂ।